ਸਰ, ਪਿੱਛੋਂ ਨਾ ਪਾਣੀ ਡੈਮ ਤੋਂ ਜ਼ਿਆਦਾ ਆਇਆ ਸੀ, ਦਰਿਆ ਦੇ ਜਿਹੜੇ ਗੇਟ ਹੈ ਨਾ, ਉਹ ਟੁੱਟ ਗਏ ਸੀ। ਉਹਦੇ ਕਾਰਨ ਪਾਣੀ ਸਾਰਾ ਹੀ ਇੱਧਰ ਨੂੰ ਆ ਗਿਆ। ਇੱਧਰ ਬੰਨ੍ਹ ਬੰਨ੍ਹਿਆ ਪਿਆ ਸੀ, ਨਵੀਂ ਨਹਿਰ ਬਣਨ ਡਈ ਸੀ, ਉਹ ਸਭ ਕੁਝ ਤੋੜ ਕੇ ਪਾਣੀ ਇੰਨਾ ਕੁ ਆ ਗਿਆ ਨਾ ਕਿ ਸਾਰੇ ਹੀ ਮਤਲਬ ਗੇਟ ਗੂਟ ਤੋੜ ਦਿੱਤੇ। ਜਿਹੜੇ ਇੱਥੇ ਵਿਚਾਰੇ ਡਿਪਟੀ ਵਾਲੇ ਕੰਮ ਨੌਕਰੀ ਕਰਦੇ ਸੀ ਇਸ ਮਹਿਕਮੇ ਦੇ ਵਿੱਚ, ਉਹਨਾਂ ਨੂੰ ਕਾਫੀ ਦਿੱਕਤ ਰਹੀ ਔਰ ਉਹਨਾਂ ਨੇ ਕੋਸ਼ਿਸ਼ ਕਾਫੀ ਕੀਤੀ ਗੇਟ ਖੋਲ੍ਹਣ ਦੀ, ਲੇਕਿਨ ਪਾਣੀ ਇੰਨਾ ਹੀ ਉਹਨਾਂ ਨੂੰ ਖੋਲ੍ਹਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਔਰ ਪੁਲ ਦੇ ਬਚਣ ਦੇ ਚਾਂਸ ਬਹੁਤ ਘੱਟ ਸੀਗਾ। ਇਹ ਜੋ ਪਾਰਕ ਬਣੀ ਸੀ, ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਕੁਝ ਪਾਣੀ ਨਾਲ ਵਹਿ ਗਿਆ ਔਰ ਲਾਗੇ ਦੇ ਪਿੰਡਾਂ ਨੂੰ ਇੰਨੀ ਮੁਸ਼ਕਲ ਪਈ, ਉਹ ਫਿਰ ਨਹਿਰ ਤੋੜਨ ਪਈ। ਉਸ ਪੁਲ ਤੋਂ ਗਾਂਹ ਮਸ਼ੀਨਾਂ ਲੈ ਕੇ ਪਿੰਡ ਦੇ ਸਰਪੰਚਾਂ ਸਾਰੇ ਰਲ ਕੇ ਨਹਿਰ ਤੋੜੀ, ਉਹ ਤਾਂ ਕਿ ਸਾਰੀ ਪਬਲਿਕ ਬਚ ਗਈ। ਇਹ ਤੁਸੀਂ ਦੇਖ ਸਕਦੇ ਹੋ, ਹੋਟਲਾਂ ਦੇ ਪਿੱਛੇ, ਮਾਰਕੀਟ ਦੇ ਪਿੱਛੇ ਪੂਰੀ ਹੀ ਪਾਣੀ ਭਰਿਆ ਪਿਆ ਸੀਗਾ। ਉੱਤੇ ਇਹਨਾਂ ਨੇ ਵਿਚਾਰਿਆਂ ਨੇ ਬਹੁਤ ਹੀ ਮੁਸ਼ਕਲ ਨਾਲ ਗੇਟ ਗੂਟ ਖੋਲ੍ਹ ਕੇ ਤੇ ਇਹਨਾਂ ਦਾ ਥੋੜ੍ਹਾ ਬਚਾਅ ਕੀਤਾ, ਲੇਕਿਨ ਆਸੇ-ਪਾਸੇ ਦੇ ਕਾਫੀ ਤੁਸੀਂ ਦੇਖ ਸਕਦੇ ਹੋ ਪੁਲ ਦੀ ਕਿੰਨੇ ਮਤਲਬ ਹਾਲਾਤ ਮਾੜੇ ਹੋਏ ਨਾ, ਇਹਨਾਂ ਨੂੰ ਮਤਲਬ ਕਾਫੀ ਦਿੱਕਤ ਹੋਈ ਹੈ ਪਬਲਿਕ ਨੂੰ ਇੱਧਰ ਆਉਣ ਜਾਣ ਨੂੰ। ਸਰ, ਪਿੱਛੋਂ ਨਾ ਪਾਣੀ ਡੈਮ ਤੋਂ ਜ਼ਿਆਦਾ ਆਇਆ ਸੀ, ਦਰਿਆ ਦੇ ਜਿਹੜੇ ਗੇਟ ਹੈ ਨਾ, ਉਹ ਟੁੱਟ ਗਏ ਸੀ। ਉਹਦੇ ਕਾਰਨ ਪਾਣੀ ਸਾਰਾ ਹੀ ਇੱਧਰ ਨੂੰ ਆ ਗਿਆ। ਇੱਧਰ ਬੰਨ੍ਹ ਬੰਨ੍ਹਿਆ ਪਿਆ ਸੀ, ਨਵੀਂ ਨਹਿਰ ਬਣਨ ਡਈ ਸੀ, ਉਹ ਸਭ ਕੁਝ ਤੋੜ ਕੇ ਪਾਣੀ ਇੰਨਾ ਕੁ ਆ ਗਿਆ ਨਾ ਕਿ ਸਾਰੇ ਹੀ ਮਤਲਬ ਗੇਟ ਗੂਟ ਤੋੜ ਦਿੱਤੇ। ਜਿਹੜੇ ਇੱਥੇ ਵਿਚਾਰੇ ਡਿਪਟੀ ਵਾਲੇ ਕੰਮ ਨੌਕਰੀ ਕਰਦੇ ਸੀ ਇਸ ਮਹਿਕਮੇ ਦੇ ਵਿੱਚ, ਉਹਨਾਂ ਨੂੰ ਕਾਫੀ ਦਿੱਕਤ ਰਹੀ ਔਰ ਉਹਨਾਂ ਨੇ ਕੋਸ਼ਿਸ਼ ਕਾਫੀ ਕੀਤੀ ਗੇਟ ਖੋਲ੍ਹਣ ਦੀ, ਲੇਕਿਨ ਪਾਣੀ ਇੰਨਾ ਹੀ ਉਹਨਾਂ ਨੂੰ ਖੋਲ੍ਹਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਔਰ ਪੁਲ ਦੇ ਬਚਣ ਦੇ ਚਾਂਸ ਬਹੁਤ ਘੱਟ ਸੀਗਾ। ਇਹ ਜੋ ਪਾਰਕ ਬਣੀ ਸੀ, ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਕੁਝ ਪਾਣੀ ਨਾਲ ਵਹਿ ਗਿਆ ਔਰ ਲਾਗੇ ਦੇ ਪਿੰਡਾਂ ਨੂੰ ਇੰਨੀ ਮੁਸ਼ਕਲ ਪਈ, ਉਹ ਫਿਰ ਨਹਿਰ ਤੋੜਨ ਪਈ। ਉਸ ਪੁਲ ਤੋਂ ਗਾਂਹ ਮਸ਼ੀਨਾਂ ਲੈ ਕੇ ਪਿੰਡ ਦੇ ਸਰਪੰਚਾਂ ਸਾਰੇ ਰਲ ਕੇ ਨਹਿਰ ਤੋੜੀ, ਉਹ ਤਾਂ ਕਿ ਸਾਰੀ ਪਬਲਿਕ ਬਚ ਗਈ। ਇਹ ਤੁਸੀਂ ਦੇਖ ਸਕਦੇ ਹੋ, ਹੋਟਲਾਂ ਦੇ ਪਿੱਛੇ, ਮਾਰਕੀਟ ਦੇ ਪਿੱਛੇ ਪੂਰੀ ਹੀ ਪਾਣੀ ਭਰਿਆ ਪਿਆ ਸੀਗਾ। ਉੱਤੇ ਇਹਨਾਂ ਨੇ ਵਿਚਾਰਿਆਂ ਨੇ ਬਹੁਤ ਹੀ ਮੁਸ਼ਕਲ ਨਾਲ ਗੇਟ ਗੂਟ ਖੋਲ੍ਹ ਕੇ ਤੇ ਇਹਨਾਂ ਦਾ ਥੋੜ੍ਹਾ ਬਚਾਅ ਕੀਤਾ, ਲੇਕਿਨ ਆਸੇ-ਪਾਸੇ ਦੇ ਕਾਫੀ ਤੁਸੀਂ ਦੇਖ ਸਕਦੇ ਹੋ ਪੁਲ ਦੀ ਕਿੰਨੇ ਮਤਲਬ ਹਾਲਾਤ ਮਾੜੇ ਹੋਏ ਨਾ, ਇਹਨਾਂ ਨੂੰ ਮਤਲਬ ਕਾਫੀ ਦਿੱਕਤ ਹੋਈ ਹੈ ਪਬਲਿਕ ਨੂੰ ਇੱਧਰ ਆਉਣ ਜਾਣ ਨੂੰ। ਸਰ, ਪਿੱਛੋਂ ਨਾ ਪਾਣੀ ਡੈਮ ਤੋਂ ਜ਼ਿਆਦਾ ਆਇਆ ਸੀ, ਦਰਿਆ ਦੇ ਜਿਹੜੇ ਗੇਟ ਹੈ ਨਾ, ਉਹ ਟੁੱਟ ਗਏ ਸੀ। ਉਹਦੇ ਕਾਰਨ ਪਾਣੀ ਸਾਰਾ ਹੀ ਇੱਧਰ ਨੂੰ ਆ ਗਿਆ। ਇੱਧਰ ਬੰਨ੍ਹ ਬੰਨ੍ਹਿਆ ਪਿਆ ਸੀ, ਨਵੀਂ ਨਹਿਰ ਬਣਨ ਡਈ ਸੀ, ਉਹ ਸਭ ਕੁਝ ਤੋੜ ਕੇ ਪਾਣੀ ਇੰਨਾ ਕੁ ਆ ਗਿਆ ਨਾ ਕਿ ਸਾਰੇ ਹੀ ਮਤਲਬ ਗੇਟ ਗੂਟ ਤੋੜ ਦਿੱਤੇ। ਜਿਹੜੇ ਇੱਥੇ ਵਿਚਾਰੇ ਡਿਪਟੀ ਵਾਲੇ ਕੰਮ ਨੌਕਰੀ ਕਰਦੇ ਸੀ ਇਸ ਮਹਿਕਮੇ ਦੇ ਵਿੱਚ, ਉਹਨਾਂ ਨੂੰ ਕਾਫੀ ਦਿੱਕਤ ਰਹੀ ਔਰ ਉਹਨਾਂ ਨੇ ਕੋਸ਼ਿਸ਼ ਕਾਫੀ ਕੀਤੀ ਗੇਟ ਖੋਲ੍ਹਣ ਦੀ, ਲੇਕਿਨ ਪਾਣੀ ਇੰਨਾ ਹੀ ਉਹਨਾਂ ਨੂੰ ਖੋਲ੍ਹਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਔਰ ਪੁਲ ਦੇ ਬਚਣ ਦੇ ਚਾਂਸ ਬਹੁਤ ਘੱਟ ਸੀਗਾ। ਇਹ ਜੋ ਪਾਰਕ ਬਣੀ ਸੀ, ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਕੁਝ ਪਾਣੀ ਨਾਲ ਵਹਿ ਗਿਆ ਔਰ ਲਾਗੇ ਦੇ ਪਿੰਡਾਂ ਨੂੰ ਇੰਨੀ ਮੁਸ਼ਕਲ ਪਈ, ਉਹ ਫਿਰ ਨਹਿਰ ਤੋੜਨ ਪਈ। ਉਸ ਪੁਲ ਤੋਂ ਗਾਂਹ ਮਸ਼ੀਨਾਂ ਲੈ ਕੇ ਪਿੰਡ ਦੇ ਸਰਪੰਚਾਂ ਸਾਰੇ ਰਲ ਕੇ ਨਹਿਰ ਤੋੜੀ, ਉਹ ਤਾਂ ਕਿ ਸਾਰੀ ਪਬਲਿਕ ਬਚ ਗਈ। ਇਹ ਤੁਸੀਂ ਦੇਖ ਸਕਦੇ ਹੋ, ਹੋਟਲਾਂ ਦੇ ਪਿੱਛੇ, ਮਾਰਕੀਟ ਦੇ ਪਿੱਛੇ ਪੂਰੀ ਹੀ ਪਾਣੀ ਭਰਿਆ ਪਿਆ ਸੀਗਾ। ਉੱਤੇ ਇਹਨਾਂ ਨੇ ਵਿਚਾਰਿਆਂ ਨੇ ਬਹੁਤ ਹੀ ਮੁਸ਼ਕਲ ਨਾਲ ਗੇਟ ਗੂਟ ਖੋਲ੍ਹ ਕੇ ਤੇ ਇਹਨਾਂ ਦਾ ਥੋੜਾ ਬਚਾਅ ਕੀਤਾ, ਲੇਕਿਨ ਆਸੇ-ਪਾਸੇ ਦੇ ਕਾਫੀ ਤੁਸੀਂ ਦੇਖ ਸਕਦੇ ਹੋ ਪੁਲ ਦੀ ਕਿੰਨੇ ਮਤਲਬ ਹਾਲਾਤ ਮਾੜੇ ਹੋਏ ਨਾ, ਇਹਨਾਂ ਨੂੰ ਮਤਲਬ ਕਾਫੀ ਦਿੱਕਤ ਹੋਈ ਹੈ ਪਬਲਿਕ ਨੂੰ ਇੱਧਰ ਆਉਣ ਜਾਣ ਨੂੰ।